ਚਾਚਾ, ਕੀ ਹਾਲ ਈ ਆ?
ਤੇ ਆ ਵੀ।
ਹੋਰ ਠੀਕ ਠਾਕ?
ਚੜ੍ਹਦੀ ਕਲਾ, ਤੂੰ ਸੁਣਾ।
ਕਿਵੇਂ ਠੰਡ 'ਚ ਪਾਣੀ ਲਾਈ ਬੈਠਾ ਹੈ?
ਪਾਣੀ ਆ ਜ਼ਰੂਰਤ ਸੀ ਹੁਣ ਪੁੱਤ ਓਏ।
ਅੱਛਾ ਅੱਛਾ।
ਹੁਣ ਠੰਡਾ ਠੁੰਡਾ ਕਾਹਦੀਆਂ ਰਹਿ ਗਈਆਂ। ਠੰਡ ਤਾਂ ਸੁਖਵਿੰਦਰ ਸਿੰਘ ਹੁੰਦੀ ਸੀ ਸਾਡੇ ਬਚਪਨ ਵੇਲੇ।
ਹੂੰ।
ਕੋਈ ਡਰਦਾ ਕਿਸੇ ਦੇ ਘਰ ਪ੍ਰਾਹੁਣਾ ਨਹੀਂ ਸੀ ਜਾਂਦਾ ਹੁੰਦਾ ਸਿਆਲ 'ਚ, ਆਖਣਾ ਅਗਲੇ ਦੇ ਘਰ ਵਕਤ ਪੈ ਜਾਏਗਾ।
ਅੱਛਾ।
ਉਹਦਾ ਕਾਰਨ ਇਹ ਹੁੰਦਾ ਸੀ ਵੀ ਪੁੱਤ, ਸਭ ਤੋਂ ਜ਼ਿਆਦਾ ਔਖਾ ਹੁੰਦਾ ਸੀ ਜਨਾਨੀਆਂ ਨੂੰ। ਨਾ ਤਾਂ ਗੈਸ ਹੁੰਦੀ ਸੀ, ਕਿਸੇ ਵਿਰਲੇ ਵਾਂਝੇ ਦੇ ਘਰੇ ਹੁੰਦਾ ਸੀ ਗੋਬਰ ਗੈਸ ਪਲਾਂਟ।
ਅੱਛਾ।
ਤੇ ਲਾਈਟ ਤਾਂ ਆਉਂਦੀ ਨਹੀਂ ਸੀ ਕਰਮਾਂ ਵਾਲੀ।
ਹੂੰ।
ਹੈਂ, ਇਸ ਕਰਕੇ ਜਿਹੜਾ ਜਨਾਨੀਆਂ ਵਿਚਾਰੀਆਂ ਨੂੰ ਰੋਟੀ ਪਾਣੀ ਤਿਆਰ ਕਰਨਾ ਬੜਾ ਔਖਾ ਹੁੰਦਾ।
ਹੂੰ।
ਹੁਣ ਤਾਂ ਸਹੂਲਤਾਂ ਹੀ ਸਹੂਲਤਾਂ ਨੇ, ਰਸੋਈਆਂ 'ਚ ਗੈਸਾਂ, ਹੀਟਰ, ਕਮਰਿਆਂ 'ਚ ਰੂਮ ਹੀਟਰ, ਮੋਟੇ ਵੇਖ ਕੇ ਦੋ ਦੋ ਤੇਰੇ ਤੇਰੇ ਕੱਪੜੇ, ਹਨਾ, ਮਾਲ ਡੰਗਰ ਵਾਸਤੇ ਵੱਖਰੇ ਹੀਟਰ, ਸਾਰੇ ਪ੍ਰਬੰਧ ਨੇ।
ਹੂੰ।
ਕੋਈ ਵੀ ਮਨੁੱਖ ਨੂੰ ਕਿਸੇ ਗੱਲੋਂ ਪਰੇਸ਼ਾਨੀ ਨਹੀਂ।
ਹੂੰ।
ਕੋਈ ਰੋਟੀ ਪਾਣੀ ਵੀ ਤਿਆਰ ਕਰਨਾ ਹੈ, ਕੋਈ ਕਿਤੇ ਜਾਣਾ ਆਉਣਾ ਹੈ, ਕੋਈ ਪਰੇਸ਼ਾਨੀ ਨਹੀਂ। ਕਿਸੇ ਨੂੰ ਪੁੱਛ ਕੇ ਵੇਖ ਲਈਂ। ਅੱਗੇ ਪਿੰਡ ਦੇ ਬਾਹਰ-ਬਾਹਰ ਤਾਈਓ ਬਾਲਣ ਦੀ ਮਹੱਤਤਾ ਜ਼ਿਆਦਾ ਹੁੰਦੀ ਸੀ। ਪਾਥੀਆਂ ਸੀ, ਛਟੀਆਂ ਦਾ ਵੱਡੇ ਬਾਲਣ ਤੇ ਲੋਕਾਂ ਨੇ ਬਾਹਰ ਅੱਗਾਂ ਬਾਲ ਕੇ ਰੱਖਣੀਆਂ। ਘਰਾਂ ਦੇ ਵਿੱਚ ਸਭ ਤੋਂ ਵੱਡੀ ਮੁਸ਼ਕਲ ਸੁਆਣੀਆਂ ਨੂੰ ਆਉਂਦੀ ਹੁੰਦੀ ਸੀ ਰੋਟੀ ਪਾਣੀ ਤਿਆਰ ਕਰਨ ਵੇਲੇ।
ਹੂੰ।
ਬਾਲਣ ਗਿੱਲਾ ਹੋ ਜਾਣਾ, ਫੂਕਾਂ ਮਾਰ ਮਾਰ ਥੱਕ ਜਾਣਾ ਕਰਨਾ। ਹੁਣ ਤਾਂ ਜਿਹੋ ਜਿਹੇ ਸਾਧਨ ਆ ਗਏ ਆ, ਉਹੋ ਜਿਹਾ ਠੰਡ ਦਾ ਰੂਪ ਬਣ ਗਿਆ, ਠੰਡ ਦੇ ਰੂਪ ਹੀ ਬਦਲ ਗਏ।
ਹੂੰ।
ਠੀਕ ਨੀ?
ਮੈਂ ਨਾ ਕਿਤਾਬ ਪੜ੍ਹਦਾ ਸੀ ਇੱਕ, ਇਹ ਆਪਣੇ ਛੋਟੇ ਸਾਹਿਬਜ਼ਾਦਿਆਂ ਦੇ ਜਿਵੇਂ ਸ਼ਹੀਦੀ ਦਿਹਾੜੇ ਲੰਘ ਕੇ ਗਏ ਨੇ, ਆਂਦੇ ਵੀ ਦਸ ਗੁਣਾ ਠੰਡ ਜ਼ਿਆਦੀ ਸੀ ਤਿੰਨ ਚਾਰ ਸੌ ਸਾਲ ਪਹਿਲਾਂ।
ਹੂੰ ਹੂੰ ਹਾਂ, ਬਿਲਕੁਲ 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 ਜੀ, ਕੁਝ ਵੀ ਨਹੀਂ।
ਮਤਲਬ ਦੱਸਦੇ ਨੇ, ਤੇ ਆਹ ਤਾਂ ਠੰਡ ਕੁਛ ਨਹੀਂ। ਹਾਂ ਹਾਂ
ਹੁਣ ਠੰਡਾ ਕਾਹਨੂੰ ਦੱਸੀਏ ਨਾ, ਹਰ ਗੱਲ ਦੀ ਇੱਕ ਸਹੂਲਤ ਹੈ। ਹੁਣ ਤਾਂ ਆਪਾਂ ਮਾਲ ਡੰਗਰ ਤੇ ਵੀ ਕੱਪੜਾ ਪਾ ਲੈਂਦੇ ਆ, ਮੋਟਾ ਕੱਪੜਾ ਵੀ ਕਿੰਨੇ ਕਿੰਨੇ ਪਹਿਨੀ ਫਿਰਦੇ ਆ, ਹਨਾ।
ਹਾਂ।
ਤੇ ਖਾਣ ਪੀਣ ਨੂੰ ਸਮਾਨ ਬੜਾ ਵਾਧੂ ਹੈ, ਬਿਸਤਰੇ 'ਚ ਸਾਰਾ ਕੁਝ ਮਿਲ ਜਾਂਦਾ, ਰੂਮ ਹੀਟਰ ਲੱਗੇ ਆ, ਨਹਾਉਣ ਵਾਸਤੇ ਗੀਜ਼ਰ ਲੱਗੇ ਆ।
ਹੂੰ।
ਉਹ ਭਰਾਵਾ, ਕਈ ਵਾਰ ਤਾਂ ਅੱਧਾ ਅੱਧਾ ਸਿਆਲ ਲੋਕ ਨਹਾਉਂਦੇ ਨਹੀਂ ਸੀ ਹੁੰਦੇ, ਨਾ ਪਾਣੀ ਗਰਮ ਮਿਲਣਾ ਨਾ ਨਹਾਉਣਾ, ਡਰਦਿਆਂ ਮੇਰੇ ਵਰਗਿਆਂ ਨੇ ਡਰੀ ਜਾਣਾ ਕਿ ਠੰਡੇ ਪਾਣੀ ਨਾਲ ਕਿੱਥੋਂ ਨਹਾਵਾਂਗੇ, ਹਨਾ।
ਹੂੰ। ਹਾਂ।
ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ ਨਾ, ਮਤਲਬ ਹੁਣ ਤਾਂ ਠੰਡਾ ਰਹਿ ਹੀ ਕੋਈ ਨਹੀਂ ਗਈਆਂ।
ਹਾਂ।
ਹੁਣ ਤਾਂ ਸਮਝ ਲਾ ਵੀ ਇੱਕ ਜਿਹੜਾ ਸਿਆਲ ਏ, ਉਹ ਚਾਰ ਦਿਨ ਦਾ ਸਿਆਲ ਏ, ਉਦੋਂ ਬਾਅਦ ਚ ਫੇਰ ਹੋਇਆ ਕੰਮ ਸ਼ੁਰੂ ਹੋ ਜਾਂਦਾ।
ਹਾਂ। ਹਾਂ।
ਹਾਂ।